ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਆਓ ਅਸੀਂ ਅੱਜ ਦੇ ਦਿਨ ਦਾ ਧੰਨਵਾਦ ਕਰੀਏ ਕਿ ਪ੍ਰਭੂ ਨੇ ਸਾਨੂੰ ਇੱਕ ਵਾਰ ਫਿਰ ਤੋਂ ਪਰਮੇਸ਼ਰ ਦੇ ਵਚਨ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਮੈਨੂੰ ਇਸਤੇਮਾਲ ਕੀਤਾ। ਹਾਲੇਲੂਇਆ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਪ੍ਰਭੂ ਦੇ ਵਚਨ ਨੂੰ, ਪ੍ਰਭੂ ਦੇ ਸ਼ੁਭ ਸਮਾਚਾਰ ਨੂੰ ਇੱਕ ਦੂਸਰੇ ਤੱਕ ਪਹੁੰਚਾਉਣ ਦੇ ਵਿੱਚ ਪ੍ਰਭੂ ਤੁਹਾਡੀ ਸਹਾਇਤਾ ਤੇ ਮਦਦ ਕਰੇ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਤਾਂ ਜੋ ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਤੁਹਾਡੇ ਪਰਿਵਾਰਾਂ ਦੇ ਵਿੱਚ ਬਣੀ ਰਹੇ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਅਸੀਂ ਗੱਲ ਕਰਾਂਗੇ ਇਸ ਵਚਨ ਦੇ ਦੁਆਰਾ, ਸਮਝਾਂਗੇ ਕਿ ਕਿਵੇਂ ਅਸੀਂ ਆਪਣੇ ਜੀਵਨ ਵਿੱਚ, ਜੋ ਲੋਕ ਅੱਜ ਸੋਚ ਰਹੇ ਹਨ ਕਿ ਅਸੀਂ ਜੀਵਨ ਤੋਂ ਨਿਰਾਸ਼ ਹੋ ਚੁੱਕੇ ਹਾਂ ਅਤੇ ਉਹਨਾਂ ਦੇ ਜੀਵਨ ਵਿੱਚ ਉਹ ਸਭ ਕੁਝ ਗਵਾ ਚੁੱਕੇ ਹਨ ਅਤੇ ਸੋਚ ਰਹੇ ਹਨ ਕਿ ਮੈਂ ਹੁਣ ਇਕੱਲਾ ਰਹਿ ਗਿਆ ਹਾਂ, ਮੇਰਾ ਕੋਈ ਨਹੀਂ, ਤੁਹਾਡੇ ਆਪਣੇ ਵੀ ਤੁਹਾਨੂੰ ਇਕੱਲਾ ਛੱਡ ਗਏ ਹਨ। ਇਹ ਸੋਚ ਕੇ ਕਿ ਤੁਸੀਂ ਹੁਣ ਬਿਲਕੁਲ ਨਿਕੰਮੇ ਹੋ ਗਏ ਹੋ। ਇਹ ਦਰਦ ਤੁਹਾਡੇ ਅੰਦਰ ਹਰ ਸਮੇਂ ਤੁਹਾਨੂੰ ਦੁਖੀ ਕਰਦਾ ਹੈ। ਤਾਂ ਆਓ ਅਸੀਂ ਇਸ ਦਰਦ, ਇਸ ਦੁਖੀ ਜੀਵਨ, ਜੋ ਤੁਸੀਂ ਸੋਚ ਰਹੇ ਹੋ ਕਿ ਮੈਂ ਇਸ ਦੁੱਖ ਚੋਂ, ਇਸ ਦਰਦ ਚੋਂ ਕਿਵੇਂ ਬਾਹਰ ਆਵਾਂ, ਤਾਂ ਆਓ ਅਸੀਂ ਇਸ ਵਚਨ ਦੇ ਦੁਆਰਾ ਇਸ ਦੁਖੀ ਜੀਵਨ, ਇਸ ਦਰਦ ਤੋਂ ਕਿਵੇਂ ਬਾਹਰ ਆਈਏ, ਕਿਵੇਂ ਛੁਟਕਾਰਾ ਪਾਈਏ। ਤਾਂ ਆਓ ਅਸੀਂ ਇਸ ਵਚਨ ਨੂੰ ਪੜ੍ਹੀਏ। ਯਾਸ਼ਾ ਨਬੀ ਉਸ ਦਾ 41 ਅਧਿਆਇ, ਉਸ ਦਾ 10 ਵਚਨ ਆਪਾਂ ਪੜ੍ਹਾਂਗੇ। ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ। ਆਮੇਨ। ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਅੱਜ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਹੋ, ਆਪਣੇ ਆਪ ਨੂੰ ਸੋਚ ਰਹੇ ਹੋ ਕਿ ਮੈਂ ਬਿਲਕੁਲ ਇਕੱਲਾ ਹਾਂ, ਮੈਂ ਬਿਲਕੁਲ ਨਿਕੰਮਾ ਹੋ ਚੁੱਕਾ ਹਾਂ, ਤੁਹਾਡੇ ਆਪਣੇ ਵੀ ਸਾਥ ਛੱਡ ਚੁੱਕੇ ਹਨ, ਤਾਂ ਅੱਜ ਇਸ ਵਚਨ ਦੇ ਦੁਆਰਾ ਪਰਮੇਸ਼ਰ ਸਾਨੂੰ ਸਮਝਾ ਰਿਹਾ ਹੈ ਕਿ ਨਾ ਡਰ। ਜੇਕਰ ਤੁਹਾਡੇ ਮਨ ਡਰੇ ਪਏ ਹਨ, ਇਸ ਡਰ ਤੋਂ ਛੁਟਕਾਰਾ ਅਸੀਂ ਪਾ ਸਕਦੇ ਹਾਂ। ਜੋ ਸਾਡੇ ਅੰਦਰ, ਸਾਡੇ ਮਨਾਂ ਦੇ ਵਿੱਚ ਉਹ ਨਿਰਾਸ਼ਾ ਦਾ ਡਰ, ਉਹ ਸੁੱਕਾਪਨ ਜੋ ਸਾਡੇ ਜੀਵਨਾਂ ਦੇ ਵਿੱਚ ਵਾਰ-ਵਾਰ ਸਾਡੇ ਜੀਵਨਾਂ ਦੇ ਵਿੱਚ ਇਹ ਰੁਕਾਵਟ ਲੈ ਕੇ ਆਉਂਦਾ ਹੈ, ਤਾਂ ਇਸ ਨਿਰਾਸ਼ਾ ਤੋਂ ਆਓ ਅਸੀਂ ਬਾਹਰ ਆਈਏ ਅਤੇ ਇਸ ਵਚਨ ਦੇ ਦੁਆਰਾ ਦੇਖੀਏ, ਜੋ ਤੁਸੀਂ ਅੱਜ ਆਪਣੇ ਆਪ ਨੂੰ ਇਕੱਲਾ ਸਮਝ ਰਹੇ ਹੋ ਕਿ ਮੇਰਾ ਜੀਵਨ ਦੇ ਵਿੱਚ ਮੇਰੇ ਆਪਣੇ ਵੀ ਸਾਥ ਛੱਡ ਗਏ, ਇਸ ਨਿਰਾਸ਼ਾ, ਇਸ ਦੁੱਖ ਦੇ ਵਿੱਚ ਇਹ ਵਚਨ ਵੀ ਸਾਨੂੰ ਦੱਸ ਰਿਹਾ ਹੈ। ਮੱਤੀ 28 ਅਧਿਆਇ ਉਸ ਦਾ 20 ਵਚਨ ਸਾਨੂੰ ਸਮਝਾਉਂਦਾ ਹੈ, ਵੇਖੋ, ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਇਸ ਦੁੱਖ ਤੋਂ, ਇਸ ਦਰਦ ਤੋਂ, ਇਸ ਨਿਰਾਸ਼ਾ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ, ਜੇਕਰ ਸਾਡਾ ਮਨ, ਸਾਡੇ ਮਨਾਂ ਦੇ ਵਿੱਚ ਪਰਮੇਸ਼ਰ ਪ੍ਰਤੀ ਪ੍ਰੇਮ, ਪਰਮੇਸ਼ਰ ਦੇ ਲਈ ਵਿਸ਼ਵਾਸ ਦੇ ਦੁਆਰਾ ਅਸੀਂ ਪ੍ਰਭੂ ਨੂੰ ਆਪਣੇ ਜੀਵਨ ਦੇ ਵਿੱਚ ਉਸ ਦੀ ਆਗਿਆ ਦੇ ਅਨੁਸਾਰ, ਉਸ ਦੇ ਭੈ ਦੇ ਅਨੁਸਾਰ ਅਸੀਂ ਆਪਣਾ ਜੀਵਨ ਗੁਜ਼ਾਰਦੇ ਹਾਂ। ਪਵਿੱਤਰਤਾਈ ਦੇ ਵਿੱਚ ਧਰਮੀ ਜੀਵਨ ਜਦੋਂ ਜਿਉਂਦੇ ਹਾਂ, ਜਦੋਂ ਅਸੀਂ ਪ੍ਰਭੂ ਨੂੰ ਪੁਕਾਰਦੇ ਹਾਂ ਸੱਚੇ ਮਨ ਦੇ ਨਾਲ, ਤਾਂ ਪਰਮੇਸ਼ਰ ਸਦਾ ਤੁਹਾਡੇ ਨਾਲ ਹੈ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਵਾਰ-ਵਾਰ ਸਮਝਾ ਰਿਹਾ ਹੈ ਕਿ ਮੈਂ ਯੁੱਗ ਦੇ ਅੰਤ ਤੱਕ ਹਰ ਵੇਲੇ ਤੁਹਾਡੇ ਨਾਲ ਹਾਂ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਤੁਸੀਂ ਇਸ ਨਿਰਾਸ਼ਾ ਚੋਂ, ਇਸ ਉਦਾਸੀ ਚੋਂ ਬਾਹਰ ਆਓ ਤੇ ਆਓ ਅਸੀਂ ਇਕੱਠੇ ਹੋ ਕੇ ਜਿਉਂਦੇ ਪਰਮੇਸ਼ਰ ਦੀ ਸ਼ਰਨ ਲਈਏ ਅਤੇ ਆਪਣੇ ਜੀਵਨਾਂ ਦੇ ਵਿੱਚ ਇੱਕ ਨਵਾਂ ਬਦਲਾਵ, ਨਵਾਂ ਜੀਵਨ, ਨਵੇਂ ਉਹ ਮਾਰਗ ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਉਹ ਕਿਰਪਾ, ਉਹ ਅਨੁਗ੍ਰਹਿ ਦੁਆਰਾ ਅਸੀਂ ਉਹ ਮਾਰਗਾਂ ਉੱਤੇ ਚੱਲੀਏ। ਹਾਲੇਲੂਇਆ। ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਤੁਹਾਡੇ ਜੀਵਨ ਦੇ ਵਿੱਚ ਬਣੀ ਰਵੇ। ਆਮੇਨ।